ਕਿੱਥੋਂ ਦੇ ਰਹਿਣ ਵਾਲੇ ਹੋ?
ਵਾਦੀ ਦੇ। ਵਾਦੀ।
ਕੀ ਗੱਲਬਾਤ ਹੋਈ ਜਿਹੜਾ ਅੱਜ ਸੱਟ ਲੱਗੀ ਤੁਹਾਡੀ?
ਇੱਧਰ ਨੂੰ ਆਈ ਹੈ ਵਿਆਹ ਵੀ ਲੰਘਣ ਡਈ ਹਾਂ ਤੇ ਕੁੱਤਿਆਂ ਫੜ ਲਏ।
ਅੱਛਾ, ਕਿੰਨੇ ਕੁੱਤੇ ਪਏ?
ਦੋ।
ਕੁੱਤੇ ਕਿੱਥੇ ਰਹਿੰਦੇ ਨੇ?
ਆ ਸਾਹਮਣੇ ਘਰ।
ਸਾਹਮਣੇ। ਅੱਛਾ ਜੀ। ਤੇ ਇਹ ਹੋਰ ਵੀ ਕਿਸੇ ਨੂੰ ਵੱਢਿਆ ਉਹਨਾਂ ਨੇ ਕੁੱਤਿਆਂ ਨੇ?
ਅੱਗੇ ਵੀ ਆਂਦੇ ਵੱਢੇ ਗਏ ਨੇ।
ਹੂੰ। ਕੀ ਉਹ ਘਰ ਰੱਖੇ ਉਹਨਾਂ ਨੇ ਕੁੱਤੇ?
ਹਾਂਜੀ, ਆ ਇੱਥੇ ਰੱਖੇ ਹੋਏ ਜਨਾਨੀ ਅੱਠ ਕੇ ਇੱਧਰ ਬੜੀ ਗੇਟ ਖੋਲ ਕੇ ਨਾ ਵੜਦੀ।
ਤੁਸੀਂ ਮਾਤਾ ਜੀ ਤੇ
ਤੁਹਾਨੂੰ ਛਡਾਇਆ ਕਿਸੇ ਨੇ ਕਦੋਂ ਕੁੱਤੇ ਪਏ?
ਨਹੀਂ, ਹੈ ਹੀ ਨਹੀਂ ਕੋਈ ਵੀ। ਫਿਰ ਉਹ ਨੱਠ ਕੇ ਵੜ ਗਈ ਮੈਂ ਆ ਕੇ ਬੂਹੇ ਗੇਟ।
ਜੀ ਆਂਟੀ, ਕੀ ਨਾਮ ਜੀ ਆਪਣਾ?
ਰਾਜਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ H M H M flat ਇੱਕ
ਕੀ
ਹਾਂਜੀ, ਕੀ ਗੱਲ ਹੋਈ ਹੈ ਜੀ?
ਹਜ਼ਾਰ ਸੱਤ ਦਾ।
ਗੱਲਬਾਤ ਕੀ ਗੱਲਬਾਤ ਹੈ, ਕੀ ਦਿੱਕਤ ਆ ਰਹੀ ਤੁਹਾਨੂੰ?
ਗੱਲਬਾਤ ਇਹ ਆ ਕਿ ਅਸੀਂ ਜਦੋਂ ਦੇ ਇੱਥੇ ਰਹਿ ਰਹੇ ਆ, ਅਸੀਂ ਬੜੀ ਸਾਰਿਆਂ ਅੱਗੇ ਰਿਕਵੈਸਟ ਵੀ ਕੀਤੀ ਆ ਤੇ ਸਾ- ਅਸੀਂ ਕੁੱਤਿਆਂ ਤੋਂ ਡਰਦੇ ਅਸੀਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ।
ਕਿੰਨਾ ਕੁ ਖਤਰਾ ਹੈਗਾ ਜੀ?
ਬਹੁਤ ਜ਼ਿਆਦਾ ਭਾਜੀ, ਇੱਥੇ ਦਸ ਬਾਰਾਂ ਕੁੱਤੇ ਆ, ਇੱਕ ਕੁੱਤਾ ਵੀ ਨੀ ਗਾ।
ਹੂੰ।
ਕੁੱਤੇ ਕੱਟਦੇ ਆ। ਦੂਜੀ ਮੇਨ ਗੱਲ ਆ, ਕੁੱਤੇ ਕੱਟਦੇ ਆ।
ਇਹ ਇਹ ਗਲੀ ਦੇ ਕੁੱਤੇ ਆ ਜਾਂ ਕਿਸੇ ਨੇ ਘਰੇ ਰੱਖ ਇਹ ਗਲੀ ਦੇ ਕੁੱਤੇ ਜਾਂ ਕਿਸੇ ਨੇ ਰੱਖਿਆ ਹੈ?
ਕੁੱਤੇ ਨੇ ਖੁਦ ਮੈਨੂੰ ਕੱਟਿਆ ਵਾ, ਮੇਰੇ ਦੇਵਰ ਨੂੰ ਕੱਟਿਆ ਵਾ। ਇਹ ਗਲੀ ਦੇ ਕੁੱਤੇ ਆ, ਅਵਾਰਾ ਕੁੱਤੇ ਆ ਗਲੀ ਦੇ।
ਗਲੀ ਦੇ ਅਵਾਰਾ ਅਵਾਰਾ ਕੁੱਤੇ ਹੈਗੇ। ਹੂੰ। ਅੱਜ ਕੀ ਗੱਲ ਹੋਈ?
ਤੇ ਪਲ- ਅੱਜ ਇੱਕ ਬਜ਼ੁਰਗ ਲੇਡੀ ਨੂੰ ਕੱਟਤਾ। ਉਹ ਆਈ ਸੀ ਇੱਥੇ ਗਲੀ ਦੇ ਵਿੱਚ ਕੰਮ ਕਰਨ ਵਾਸਤੇ ਤੇ ਉਹਨੂੰ ਕੱਟ ਦਿੱਤਾ ਇਹਨਾਂ ਨੇ, ਤੇ ਉਹ ਉੱਪਰਲਿਆਂ ਨੇ ਫਿਰ ਆਣ ਕੇ ਉਹਨੂੰ ਛਡਾਇਆ ਵਾ। ਬਿਲਕੁਲ ਉਹ ਬਜ਼ੁਰਗ ਵਾ ਉਹ।
ਕਿੰਨੇ ਕੁ ਖਤਰਨਾਕ ਕੁੱਤੇ ਹੈਗੇ, ਕਿੰਨਾ ਕੁ ਅ, ਡ- ਡ-
ਕੁੱਤੇ ਤਾਂ ਬਹੁਤ ਜ਼ਿਆਦਾ ਖਤਰਨਾਕ, ਕੁੱਤੇ ਤਾਂ ਸੋਟੇ ਨਾਲ ਵੀ ਡਰਦੇ ਨਹੀਂਗੇ।
ਹੂੰ।
ਆਏ
ਪਹਿਲਾਂ ਵੀ ਕਿਸੇ ਨੂੰ ਕਈ, ਅਹ, ਕੱਟ ਕੁੱਟ ਚੁੱਕੇ ਜੀ?
ਕੁੱਤੇ ਬਹੁਤ ਜ਼ਿਆਦਿਆਂ ਨੂੰ ਕੱਟਿਆ ਵਾ, ਛੇਆਂ ਸੱਤਾਂ ਜਾਣਿਆਂ ਨੂੰ ਕੱਟਿਆ ਵਾ ਇਹਨਾਂ ਨੇ, ਇੱਕ ਜਾਣੇ ਨੂੰ ਨਹੀਂ ਕੱਟਿਆ।
ਇਹ ਇਹਦੇ ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕਦੇ ਅਪੀਲ ਕੀਤੀ ਹੈ?
ਪ੍ਰਸ਼ਾਸਨ ਵੀ ਗਏ ਅਸੀਂ, ਨਗਰ ਨਿਗਮ ਦੇ ਵੀ ਗਏ।
ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਕਾਰਵਾਈ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਕਿਸੇ ਨੇ ਵੀ ਕੀਤੀ, ਕੋਈ ਨਹੀਂ ਗਾ ਆਇਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਇੱਕ ਅਹ, ਜਿਹੜੇ ਕੁੱਤੇ ਕੱਟ ਰਹੇ ਆ, ਅਵਾਰਾ ਕੁੱਤੇ, ਇਹਨਾਂ ਨੂੰ ਸਾਡੀ ਗਲੀ ਚੋਂ ਚੁੱਕੋ।
ਇਹ ਗਲੀ ਕਿਹੜੀ ਹੈ ਜੀ?
ਇਹ ਗਲੀ ਐਚ ਐਮ ਫਲੈਟ ਵਾਲੀ, ਚੋਪੜਾ ਪੀਸੀਓ ਵਾਲੀ ਗਲੀ, Housing board colony.
ਸਿਰਫ ਇਹੀ ਗਲੀ 'ਚ ਹੈਗਾ?
ਅੱਜ ਕੋਈ ਕੰਪਲੇਂਟ ਕੀਤੀ ਕੋਈ?
ਅੱਜ ਅਸੀਂ ਪੁਲਿਸ ਥਾਣੇ ਗਏ ਸੀਗੇ ਡੀ ਬਲਾਕ 'ਚ।
ਠੀਕ।
ਸਿੰਘ ਐਚ ਐਮ ਗਿਆਰਾਂ ਸੌ ਗਿਆਰਾਂ ਸੈਕਟਰ ਤਿੰਨ ਰਣਜੀਤ ਹਾਊਸਿੰਗ ਬੋਰਡ ਕਲੋਨੀ ਰਣਜੀਤ ਨੂੰ ਬੇਨਤੀ ਕਰਦਾ ਨਗਰ ਨਿਗਮ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ ਅਵਾਰਾ ਕੁੱਤੇ ਆ, ਜਿਹਨਾਂ ਨੂੰ ਇੱਥੇ ਰੋਟੀ ਪਾਈ ਜਾਂਦੀ ਹੈ, ਉਹ ਇਹਨਾਂ ਨੂੰ ਇੱਥੋਂ ਰੋਟੀ ਪਾਉਣ ਤੋਂ ਰੋਕਿਆ ਜਾਵੇ ਤੇ ਜੋ ਪਾਰਟੀਕੂਲਰ ਜਗ੍ਹਾ ਬਣਾਈ ਹੋਈ ਆ, ਉਸ ਜਗ੍ਹਾ ਤੇ ਜਾ ਕੇ ਰੋਟੀ ਪਾਉਣ। ਤੇ ਇਹ ਜਿਹੜੇ ਅਵਾਰਾ ਕੁੱਤੇ ਹੈਗੇ ਆ, ਇੱਥੇ ਰੋਟੀ ਖਾ ਕੇ ਇੱਥੇ ਫਿਰ ਬਹਿੰਦੇ ਆ, ਇੱਥੇ ਹੀ ਮੁੜ ਕੇ ਮੁੜ ਕੇ ਆਮ ਬੰਦਿਆਂ ਨੂੰ, ਬਹੁਤਿਆਂ ਨੂੰ, ਇਹ ਜਨਾਨੀਆਂ ਨੂੰ ਕੱਟ ਚੁੱਕੇ ਆ। ਤੇ ਇੰਜ ਅੱਜ ਫੇਰ ਮੁੜ ਕੇ ਆਪਣਾ ਇੱਕ ਜਨਾਨੀ ਨੂੰ ਕੱਟਿਆ ਉਹਨੇ।
ਆਪਣਾ ਨਾਮ।
ਅੱਗੇ ਵੀ ਇਹ ਬਾਬਾ ਜੀ ਕਈ ਵਾਰੀ ਕੱਟ ਚੁੱਕੇ ਨੇ ਕੁੱਤੇ?
ਅੱਗੇ ਵੀ ਇਹ ਕੁੱਤੇ ਅੱਗੇ ਵੀ ਬੜੇ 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 ਬੜਿਆਂ ਨੂੰ ਕੱਟ ਚੁੱਕੇ ਆ ਤੇ ਅਸੀਂ ਵਾਰ-ਵਾਰ ਦਰਖਾਸਤਾਂ ਦਿੰਦੇ ਰਹਿੰਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਆਂਟੀ ਜੀ, ਜਿਹੜੀ ਅੱਜ ਅਹ, ਕੁੱਤਿਆਂ ਵੱਲੋਂ ਇੱਕ ਬਜ਼ੁਰਗ ਨੂੰ ਵੱਢਿਆ ਗਿਆ ਹੈ, ਕੀ ਮਾਮਲਾ ਹੈ?
ਉਹ ਨਾ ਜੀ ਗਲੀ ਤੋਂ ਲੰਘ ਰਹੀ ਸੀ, ਉਹ ਕੁੱਤੇ ਵਾਲੇ ਲੱਤ ਹੀ ਪਾੜ। ਬਜ਼ੁਰਗ ਆ, ਪਚਾ ਉਮਰ ਉਹਦੀ ਹੈ ਵਾਹਵਾ ਹੈ, ਸੱਤਰ ਕੁ ਸਾਲ ਹੈਗੀ ਹੈ।
ਤੇ ਅੱਗੇ ਵੀ ਇਹ ਗਲੀ ਦੇ ਵਿੱਚ, ਮਹੱਲੇ ਦੇ ਵਿੱਚ ਕੁੱਤਿਆਂ
ਇੱਕ ਪੰਜ ਪੰਜ ਕੰਮ ਵਾਲੀਆਂ ਨੂੰ ਕੱਟਿਆ, ਇੱਕ ਉਹ ਕੋਨੇ ਵਾਲੀ ਇੱਕ ਗਲੀ ਚ ਉਹਨੂੰ ਕੱਟਿਆ, ਉਹਦੇ ਦਿਓਰ ਨੂੰ ਕੱਟਿਆ। ਉਹ ਸਾਰਿਆਂ ਨੇ ਮੂਵੀ ਮੂਵੀ ਬਣਾਈ ਵੀ ਹੈ ਸਾਰਿਆਂ ਨੇ। ਅਸੀਂ ਬੜੇ ਵਾਰੀ ਇਹਨੂੰ ਕਿਹਾ ਵੀ ਇੱਥੇ ਨਾ ਪਾਇਆ ਕਰ, ਉਹ ਪਾਉਂਦੀ ਹੈ ਰੋਟੀ।
ਜਿਹੜੀ ਅੱਗੇ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਨੂੰ ਅਹ, ਅੱਗੇ ਅਪੀਲ ਕੀਤੀ ਗਈ
ਹਾਂ, ਦਿੱਤੀ ਹੈ, ਐਪਲੀਕੇਸ਼ਨਾਂ ਦਿੱਤੀਆਂ।
ਤੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅੱਜ ਤੱਕ ਕਾਰਵਾਈ?
ਹਜੇ ਤੱਕ ਤਾਂ ਨਹੀਂ ਹੋਈ।
ਤੇ ਕਿੰਨੀ ਵਾਰ ਅਹ, ਪੰਜ ਛੇ ਵਾਰ ਬੱਚਿਆਂ ਵੱਡਿਆਂ ਨੂੰ ਕੱਟ ਚੁੱਕਿਆ ਹੈ ਅਵਾਰਾ ਕੁੱਤੇ ਆਪਣੇ?
ਹਾਂਜੀ, ਪੰਜ ਛੇ ਲੇਡੀ ਨੂੰ ਕੱਟ ਕੱਟਿਆ, ਇੱਕ ਦੋ ਕੰਮ ਵਾਲੀਆਂ ਨੂੰ, ਇੱਕ ਕੰਮ ਵਾਲੀ ਦੋ ਵਾਰੀ ਕੱਟਿਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਕਹਿ ਰਹੇ ਹਾਂ ਵੀ ਆਹ ਜਿਹੜੇ ਅਵਾਰਾ ਕੁੱਤੇ ਆ ਸਾਰੇ ਚੁੱਕੇ ਜਾਣ ਤੇ ਇੱਥੇ ਰੋਟੀ ਰੂਟੀ ਕੋਈ ਨਾ ਪਾਈ ਜਾਵੇ।
ਠੀਕ।